ਸਤਿ ਸ਼੍ਰੀ ਅਕਾਲ ਦੋਸਤੋ। ਤਾਂ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਤਾਂ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ Floor Mats ਦੀ ਵੀਡੀਓ, ਜੋ ਕਿ ਲੁਧਿਆਣੇ ਦੇ ਸਾਬਣ ਬਾਜ਼ਾਰ ਵਿੱਚ ਮਿਲਦਾ ਹੈ ਜੀ। ਤੁਸੀਂ ਜਿਹੜੇ ਮਰਜ਼ੀ ਕਲਰ ਦਾ ਫਲੋਰ ਮੈਟ ਲੈਣਾ ਚਾਹੋ, ਵਾਲਪੇਪਰ ਲੈਣਾ ਚਾਹੋ, ਤਾਂ ਤੁਹਾਨੂੰ ਲੁਧਿਆਣੇ ਦੇ ਸਾਬਣ ਬਾਜ਼ਾਰ ਵਿੱਚ ਬਹੁਤ ਈਜ਼ੀਲੀ ਮਿਲ ਜਾਵੇਗਾ ਜੀ, ਕਿਉਂਕਿ ਲੁਧਿਆਣੇ ਦੇ ਸਾਬਣ ਬਾਜ਼ਾਰ ਇੱਕ ਹੋਲਸੇਲ ਬਾਜ਼ਾਰ ਹੈ ਤੇ ਰਿਟੇਲ ਬਾਜ਼ਾਰ ਦੋਨੋਂ ਹੀ ਹੈ ਇਹ। ਤੁਸੀਂ ਜਿੰਨਾ ਮਰਜ਼ੀ ਫੁੱਟ ਲੈਣਾ ਚਾਹੋ, ਆਪਣੀ ਜਗ੍ਹਾ ਦੇ ਅਕੋਰਡਿੰਗ ਇੱਥੋਂ ਲੈ ਕੇ ਜਾ ਸਕਦੇ ਹੋ ਜੀ। ਤਾਂ ਇਹ ਦੇਖੋ, ਜਿਹੜੇ ਤੁਸੀਂ ਡਿਜ਼ਾਈਨ ਸਾਰੇ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ Floor Mats ਦੇ ਡਿਜ਼ਾਈਨ ਨੇ। ਐਵੇਂ ਲੱਗਦਾ ਹੈ ਕਿ ਜਿਵੇਂ ਟਾਇਲਸ ਹੀ ਹੈ। ਟਾਇਲਸ ਅੱਜ ਕੱਲ੍ਹ ਵੈਸੇ ਘੱਟ ਹੀ ਗਈਆਂ, ਜ਼ਿਆਦਾਤਰ ਕੰਮ Floor Mats ਦਾ ਆ ਗਿਆ ਵਾ। ਤਾਂ ਦੇਖੋ ਜੀ, ਇੱਕ ਤੇ ਇੱਕ ਵੈਰਾਈਟੀ ਹੈ ਇੱਥੇ। ਉਰੇ ਸਿਰਫ 9 ਰੁਪਏ ਸਕੁਏਅਰ ਫੁੱਟ ਤੋਂ ਫਲੋਰ ਮੈਟ ਸਟਾਰਟ ਹੋ ਜਾਂਦਾ ਹੈ ਜੀ। ਬਾਕੀ ਤੁਹਾਡੇ ਆਪਣੇ ਉੱਪਰ ਹੈ, ਤੁਸੀਂ ਕਿੰਨਾ ਵਧੀਆ, ਕਿੰਨਾ ਮਹਿੰਗਾ ਲੈਣਾ ਚਾਹੁੰਦੇ ਹੋ। ਤਾਂ ਮਤਲਬ ਸਟਾਰਟਿੰਗ ਸਿਰਫ 9 ਰੁਪਏ ਤੋਂ ਹੈ। ਤਾਂ ਦੋਸਤੋ, ਇਦਾਂ ਦੀ ਵੀਡੀਓਜ਼ ਸਾਡੇ ਚੈਨਲ ਤੇ ਬਹੁਤ ਜ਼ਿਆਦਾ ਪੈਂਦੀਆਂ ਰਹਿੰਦੀਆਂ ਨੇ ਕਿ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ ਕੀ ਮਿਲਦਾ ਹੈ। ਤਾਂ ਤੁਹਾਨੂੰ ਬਸ ਕੁਝ ਨਹੀਂ ਕਰਨਾ, ਤੁਸੀਂ ਸਿਰਫ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੇ ਵੀਡੀਓ ਪਸੰਦ ਆਉਂਦੀ ਤਾਂ ਇੱਕ ਪਿਆਰਾ ਜਿਹਾ ਵਧੀਆ ਜਿਹਾ ਕਮੈਂਟ ਕਰਕੇ ਵੀ ਦੱਸ ਦਿਆ ਕਰੋ ਜੀ। ਤਾਂ ਚਲੋ ਜੀ, ਵੀਡੀਓ ਵਿੱਚ ਅਸੀਂ ਵੱਧਦੇ ਹੋਏ ਤਾਂ ਤੁਹਾਨੂੰ ਇੱਥੇ ਅਸੀਂ ਇੱਕ ਤੇ ਇੱਕ ਫਲੋਰ ਮੈਟ ਦੱਸਦੇ ਹਾਂ। ਜਿਹੜੇ ਆ ਤੁਸੀਂ ਰੋਲ ਦੇਖ ਰਹੇ ਹੋ, ਇਹਨਾਂ ਨੇ ਇਹ ਪੂਰੇ ਮਤਲਬ ਫੁੱਟ ਦੇ ਹਿਸਾਬ ਨਾਲ ਫਿਰ ਇਹ ਦਿੰਦੇ ਨੇ। ਇੱਥੇ ਕਲਰਸ ਆਪਸ਼ਨ ਬਹੁਤ ਜ਼ਿਆਦਾ ਨੇ, ਵੈਰਾਈਟੀ ਬਹੁਤ ਜ਼ਿਆਦਾ ਏ ਤੇ ਮਤਲਬ ਸਮਝ ਨਹੀਂ ਆਉਂਦੀ, ਕਨਫਿਊਜ਼ ਹੋਣ ਵਾਲਾ ਕੰਮ ਹੁੰਦਾ ਹੈ ਜੀ ਕਿ ਕਿਹੜਾ ਫਲੋਰ ਮੈਟ ਲਈਏ। ਆ ਦੇਖੋ, ਇੱਕ ਤੇ ਇੱਕ ਸੁੰਦਰ ਤੋਂ ਸੁੰਦਰ ਡਿਜ਼ਾਈਨ ਹੈ ਜੀ। ਫਲੋਰ ਮੈਟ ਹੋਵੇ, ਚਾਹੇ ਵਾਲਪੇਪਰ ਹੋਵੇ, ਡੈਕੋਰੇਟਿਵ ਆਈਟਮ ਹੋਵੇ, ਘਰ ਦਾ ਕੁਝ ਵੀ, ਉਹ ਤੁਹਾਨੂੰ ਬਹੁਤ ਈਜ਼ੀਲੀ ਸਾਬਣ ਬਾਜ਼ਾਰ ਵਿੱਚ ਮਿਲੇਗਾ ਜੀ। ਤਾਂ ਦੋਸਤੋ, ਚਲੋ ਜੀ, ਹੁਣ ਅਸੀਂ ਵੀਡੀਓ ਨੂੰ ਕਰਦੇ ਹਾਂ ਖਤਮ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਚੈਨਲ ਨਾਲ ਵੱਧ ਤੋਂ ਵੱਧ ਜੁੜੋ ਜੀ। ਹੁਣ ਅਸੀਂ ਤੁਹਾਨੂੰ ਕਿਸੇ ਲੁਧਿਆਣੇ ਦੇ ਹੋਰ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਾਂਗੇ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਦੇਖੋ ਜੀ, ਫਲੋਰ ਮੈਟ ਤੁਸੀਂ ਦੇਖਦੇ ਰਹੋ, ਇੱਕ ਤੇ ਇੱਕ ਰੋਲ ਇਹਨਾਂ ਨੇ ਇਕੱਠੇ ਕਰਕੇ ਛੱਡੇ ਹੋਏ ਨੇ। ਤਾਂ ਚਲੋ ਜੀ, ਅਗਲੀ ਵੀਡੀਓ ਵਿੱਚ ਮਿਲਦੇ ਆ, ਤਦ ਤੱਕ ਧਿਆਨ ਰੱਖੋ। ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ ਕੇਅਰ।